ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਏ ਹਾਏ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਹਾਏ ਹਾਏ ਜੀ, ਟਾਈਮ 3:30, 4 ਹੀ ਵੱਜ ਗਏ। ਪਿੰਦਰ ਨੂੰ ਬੋਲ ਮਾਰਦੀ ਹਾਂ, ਮੱਝਾਂ ਖਿਲਾ ਦਈਏ। ਮੇਰਾ ਬਹੁਤ ਬੁਰਾ ਹਾਲ ਹੋਇਆ ਪਿਆ। ਅਸੀਂ ਹਸਪੀਟਲ 'ਚੋਂ ਹੁਣੀ ਆਏ ਹਾਂ, ਪੰਜ ਛੇ ਬੋਤਲਾਂ ਲੱਗ ਗਈਆਂ, ਮੈਨੂੰ ਕੋਈ ਫਰਕ ਨਹੀਂ ਪੈ ਰਿਹਾ। ਮੇਰਾ ਤੁਰਨ ਦਾ ਤਰੀਕਾ ਵੀ ਬਦਲਿਆ ਗਿਆ। ਕੱਲ੍ਹ ਅਸੀਂ ਟੈਸਟ ਕਰਾਏ, ਉਹਦੇ ਵਿੱਚ TLC ਵੱਧ ਗਈ, ਬਾਥਰੂਮ ਇਨਫੈਕਸ਼ਨ, ਖੂਨ ਦੀ ਇਨਫੈਕਸ਼ਨ ਤੇ ਕਿਡਨੀ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਹੈ। ਕਿਡਨੀ ਨੂੰ ਸੋਜ ਆਈ ਪਈ ਹੈ, ਲੱਤ ਸਿੱਧੀ ਨਹੀਂ ਹੁੰਦੀ। ਇੱਥੋਂ ਬੱਖੀ 'ਚ ਦਰਦ ਕਿਸੇ ਟਾਈਮ ਨਹੀਂ ਰੁਕ ਰਿਹਾ। ਇੰਨਾ ਠੰਡ ਲੱਗ ਲੱਗ ਕੇ ਬੁਖਾਰ ਚੜ੍ਹ ਰਿਹਾ। ਅਸੀਂ ਕੱਲ੍ਹ ਸ਼ਾਮ ਦੇ ਡਾਕਟਰਾਂ ਕੋਲ ਫਿਰਦੇ ਹਾਂ। ਹਾਏ, ਆਕੜਿਆ ਪਿਆ ਸਰੀਰ ਸਾਰਾ ਇੰਨਾ ਜ਼ਿਆਦਾ। ਤੇ ਹੁਣ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਦਾ ਹੋਇਆ ਪਿਆ, ਮੀਂਹ ਪਤਾ ਨਹੀਂ ਕਿੱਥੇ ਕਿੱਥੇ ਪੈਂਦਾ, ਕਿੱਥੇ ਕਿੱਥੇ ਨਹੀਂ। ਆਪਣੇ ਤਾਂ ਇੱਕ ਵਾਰੀ ਪਿਆ। ਆਹ ਗੱਡੀ ਵੀ ਇੱਥੇ ਖੜ੍ਹਾਤੀ, ਪਿੰਦਰ ਲੈ ਕੇ ਆਇਆ ਤੀ ਮੈਨੂੰ ਹਸਪੀਟਲ ਚੋਂ। ਬਹੁਤ ਜ਼ਿਆਦਾ ਜਮੀ ਪਿਆ ਵੀ ਨਹੀਂ ਜਾਂਦਾ ਐ ਸਰੀਰ, ਜਿਵੇਂ ਪੀਕ ਪਈ ਹੁੰਦੀ ਹੈ ਸਾਰੇ ਸਰੀਰ 'ਚ, ਐਂ ਟੱਸ ਟੱਸ ਕਰ ਰਿਹਾ। ਬੱਦਲ ਬਹੁਤ ਗੁੰਮ ਹੋਇਆ ਪਿਆ ਪੂਰਾ, ਦੇਖੋ ਕੀ ਬਣਦਾ। ਮੈਸਾਂ ਬਾਈ, 4 ਵੱਜ ਗਏ, ਆ ਜਾ। ਟਾਈਮ 5 ਵੱਜ ਗਏ ਜੀ। ਪਹਿਲਾਂ ਮੈਂ ਸੋਚਿਆ ਤੀ ਮੈਂ ਬੁਖਾਰ ਦੀ ਗੋਲੀ ਅੱਜ ਲੈਂਦੀ ਨਹੀਂ, ਮੈਂ ਸਵੇਰ ਦੀ ਵੀ ਨਹੀਂ ਲਈ, ਪਰ ਹੱਡ ਹੱਡ ਟਸਕ ਰਿਹਾ ਤੀ, ਕੀ ਕਰੀਏ। ਮੈਨੂੰ ਅੱਧੀ ਗੋਲੀ ਲੈਣੀ ਪਈ ਤਾਂ ਮਾੜੀਆਂ ਜਿਹੀਆਂ ਹੁਣ ਮੇਰੀਆਂ ਲੱਤਾਂ ਜਿਹੀਆਂ ਦੁਖਣੋਂ ਹਟੀਆਂ ਨੇ। ਪਰ ਮੇਰੀ ਇੱਧਰਲੀ ਸਾਈਡ ਨਾ ਬੱਖੀ 'ਚ ਦਰਦ ਨਹੀਂ ਹਟਿਆ, ਸਾਰੀ ਰਾਤ ਹੋ ਗਈ ਇਹਨੂੰ ਹੁੰਦੇ ਨੂੰ। ਮੈਨੂੰ ਐਂ ਤੀ, ਮੈਂ ਪਹਿਲਾਂ ਵੀ ਮੇਰੀ ਇਹ ਢੂਹੀ ਕਰਕੇ, ਢੂਹੀ 'ਚ ਵੀ ਦਰਦ ਹੁੰਦਾ ਇਹਦੇ ਨਾਲ। ਇੱਧਰੋਂ, ਹਾਏ, ਇੰਨਾ ਇੱਧਰੋਂ ਮੂਹਰਲੀ ਸਾਈਡ ਤੇ ਇੱਧਰ ਬੈਕ, ਇੰਨੇ ਪਾਸੇ ਇੱਧਰਲੇ। ਪਹਿਲਾਂ ਮੇਰੀ ਇੱਧਰਲੀ ਲੱਤ ਤੀ ਤੇ ਇੱਧਰਲੀ ਉਹ ਤੀ ਬੱਖੀ, ਮੈਨੂੰ ਇਹ ਸੀ ਵੀ ਮੇਰਾ ਇਹ ਲੱਤ ਕਾਰਨ ਦਰਦ ਹੋ ਰਿਹਾ। ਇਹ ਪਤਾ ਹੀ ਨਹੀਂ ਹੋਰ ਹੀ ਕੰਮ ਉਲਝ ਕੇ ਖੜ੍ਹ ਗਿਆ। ਆਹ ਕੱਢ ਦੋ ਤੌਲੀਆ, ਇਹ ਲਾ ਲਿਆ ਕਰੋ। ਬੁਖਾਰ ਹੀ ਨਹੀਂ ਉਤਰ ਰਿਹਾ। ਕੱਲ੍ਹ ਰਾਤ 9 ਵਜੇ ਫੇਰ ਹੋ ਗਿਆ ਪੂਰਾ ਕਾਂਬੇ ਦਾ। ਥੋੜ੍ਹਾ ਥੋੜ੍ਹਾ ਤਾਂ ਰਹਿੰਦਾ ਹੀ ਹੈ, ਉਤਰਦਾ ਹੀ ਨਹੀਂ ਹੈਗਾ। ਸੈਫੀ ਵੀ ਅੰਦਰ ਆ ਬੈਠਿਆ। ਮੈਂ ਤਾਂ ਐਂ ਰਹਿ ਗਈ ਵੀ ਮੇਰੀ ਇਹ ਢੂਹੀ ਕਰਕੇ ਹੁੰਦਾ ਹੈ, ਪਰ ਮੈਂ ਤਾਂ ਇਹ ਦਵਾਈ ਲੈ ਕੇ ਆ ਕੇ ਵੀ ਬਹੁਤ ਜ਼ਿਆਦਾ ਹੋਈ ਜਾਂਦਾ। ਹੁਣ ਵੀ ਨਹੀਂ ਹਟਦਾ, ਜਦੋਂ ਤੁਰਦੀ ਆਂ ਪਾਸ ਮਾੜਾ ਸਿੱਧਾ ਪੂਰਾ ਪਾਸਾ ਕਰਦੇ ਤਾਂ ਆਕੜਾ ਪੈਂਦਾ ਉਰੋਂ। ਬੱਖੀ ਨੂੰ ਸਿੱਧਾ ਨਹੀਂ ਤੁਰਿਆ ਜਾਂਦਾ, ਮਸਾਂ ਟੇਢੀ ਟੇਢੀ ਤੁਰਦੀ ਆਂ। ਤੁਰਨ ਦਾ ਤਰੀਕਾ ਹੀ ਬਦਲ ਗਿਆ।
ਕਿੰਨੇ ਦਿਨ ਹੋ ਗਏ ਸੂਟਾਂ ਦੀ ਵੀਡੀਓ ਨਹੀਂ ਬਣੀ। ਅੱਜ ਕੋਸ਼ਿਸ਼ ਕਰਕੇ ਦੇਖਦੇ ਆਂ ਵੀ ਜੇ ਬਣਾ ਲਈਏ। ਪਹਿਲਾਂ ਵੀ 4 ਦਿਨਾਂ ਬਾਅਦ ਪਾਈ ਤੀ, ਹੁਣ ਵੀ 2-3 ਦਿਨ ਹੋ ਗਏ। ਹੁਣ ਦੇਖਦੇ ਆਂ ਕਾਸ਼ਟ ਜਿਹਾ ਦੇ ਕੇ ਸਰੀਰ ਨੂੰ ਕਰੜਾ ਜਿਹਾ ਕਰਕੇ ਵੀ ਬਣਾ ਲਈਏ। ਫਿਰ ਬਣਾਈ ਹੋਈ ਤਾਂ ਬੈਠ ਕੇ ਹੌਲੀ ਹੌਲੀ ਦੇਖੀ ਆ ਹੁੰਦਾ। ਪਤਾ ਕੀ, ਜਦੋਂ ਮੈਂ ਉੱਠਦੀ ਹਾਂ ਉਦੋਂ ਸਿਰ ਪਾਟਦਾ, ਲੱਤਾਂ ਪਾਟਦੀਆਂ ਨੇ, ਤੁਰਿਆ ਨਹੀਂ ਜਾਂਦਾ। ਇੱਕ ਇੱਧਰੋਂ ਬੱਖੀ 'ਚ ਦਰਦ ਤਾਂ ਜਮੀ ਨਹੀਂ ਹਟ ਰਿਹਾ ਕਿਸੇ ਟਾਈਮ। ਹੁਣ ਇੰਨੀਆਂ ਜ਼ਿਆਦਾ ਤੇਜ਼ ਦਵਾਈਆਂ ਖਾ ਖਾ ਕੇ, ਕੱਲ੍ਹ ਅਸੀਂ ਟੈਸਟ ਕਰਾ ਕੇ ਆਏ ਜੀ ਸ਼ਾਮ ਨੂੰ, ਉਹਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਆ ਗਈ। ਉਹ ਕਹਿੰਦੇ ਗੁਰਦੇ ਨੂੰ ਸੋਜ ਹੋਈ ਪਈ ਹੈ, ਵੀ ਜ਼ਿਆਦਾ ਦਵਾਈ ਨਾ ਖਾਓ ਤੁਸੀਂ। ਬੁਖਾਰ ਦੀਆਂ ਦਵਾਈਆਂ ਜਾਂ ਦਰਦਾਂ ਦੀਆਂ ਦਵਾਈਆਂ ਖਾ ਖਾ ਕੇ ਕੰਮ ਖਰਾਬ ਕਰ ਰੱਖਿਆ। ਜੇ ਤੁਹਾਨੂੰ ਕੋਈ ਜਾਣਕਾਰੀ ਹੈ ਇਹਦੇ ਬਾਰੇ, ਤੁਸੀਂ ਵੀ ਦੱਸਿਓ ਵੀ ਇਹ ਕਾਹਤੋਂ ਹੋ ਰਿਹਾ। ਸਾਰਾ ਦਿਨ ਅਸੀਂ ਹਸਪੀਟਲ 'ਚ ਪਏ ਰਹੇ, ਬੋਤਲਾਂ ਚੱਲੀ ਗਈਆਂ ਅੱਜ, ਪਰ ਇਹ ਨਹੀਂ ਹਟਿਆ ਇਹਦਾ। ਇਹੀ ਪ੍ਰੋਸੈਸ ਐਂ ਚੱਲੀ ਗਿਆ ਬਸ। ਜੇ ਪਾਸਾ ਇੱਧਰ ਕਰਕੇ ਲੈ ਲੈਂਦੇ ਤੇ ਤਾਂ ਮਾੜਾ ਜਿਹਾ ਠੀਕ ਜਾਂ ਬਸ। ਐਂ ਵੀ ਸਿੱਧੇ ਪਿਆਂ ਨੂੰ ਪਤਾ ਜਿਹਾ ਨਹੀਂ ਲੱਗਦਾ, ਜਦੋਂ ਟੇਢੇ ਇੱਧਰ ਪਾਸਾ ਲੈਂਦੇ ਲੈਫਟ ਰਾਈਟ, ਉਦੋਂ ਵੀ ਪਤਾ ਲੱਗਦਾ ਪੂਰਾ। ਇਹ ਹਟੇ ਹੀ ਨਹੀਂ ਹੈਗਾ ਰਾਤ ਦਾ, ਸਾਰੀ ਰਾਤ ਹੋ ਗਈ। ਜਦੋਂ ਮੈਂ ਕੱਲ੍ਹ ਬੁਖਾਰ ਦੀਆਂ ਗੋਲੀਆਂ ਲੈਂਦੀ, ਬੁਖਾਰ ਦੀ ਗੋਲੀ ਨਾਲ ਪਤਾ ਨਹੀਂ ਉਹ ਤੇਜ਼ ਹੁੰਦੀ ਹੈ, ਉਹਦੇ ਨਾਲ ਹਟ ਜਾਂਦਾ ਸੀ, ਥੋੜ੍ਹਾ ਮੋਟਾ ਹੀ ਹਟਦਾ ਸੀ, ਜਮਾਂ ਤਾਂ ਇਹ ਹੈ ਹੀ ਨਹੀਂ ਵੀ ਟਿਕ ਗਿਆ ਹੋਊਗਾ। ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਉਹ 'ਚ ਰਾਧ ਪਈ ਹੁੰਦੀ ਆ, ਉਹ ਟੱਸ ਟੱਸ ਕਰਦੀ ਆ, ਐਂ ਤਾਂ ਇਹ ਚੱਲੀ ਹੋਈ ਜਾਂਦਾ। ਇੰਨਾ ਜ਼ਿਆਦਾ ਕੰਮ ਉੱਡ ਗਿਆ। ਨਾਲੇ ਹੁਣ ਇਹ 'ਚ ਰਿਪੋਰਟ 'ਚ ਆਏ ਨੇ ਜੀ TLC ਵੱਧ ਗਏ, ਇਨਫੈਕਸ਼ਨ ਹੋ ਗਈ ਬਾਥਰੂਮ ਦੀ ਤੇ ਹਾਏ ਰੱਬਾ, ਹਾਂ, ਬਲੱਡ ਦੀ ਵੀ, ਖੂਨ 'ਚ ਵੀ ਇਨਫੈਕਸ਼ਨ ਹੈ। ਡਾਕਟਰ ਤਾਂ ਕਹਿੰਦੇ ਹੁਣ ਕੱਲ੍ਹ ਉਹ ਆਪ, ਮੈਂ ਕਿਹਾ ਵੀ ਮੈਨੂੰ ਬਹੁਤ ਤੇਜ਼ ਸਿਰੇ ਦੀ ਦਵਾਈ ਦੇ ਦਿਓ ਵੀ ਮੇਰਾ ਸਰਦਾ ਨਹੀਂ ਹੈਗਾ। ਤੁਹਾਨੂੰ ਪਤਾ ਹੈ ਨਾ, ਜਿਹੜਾ ਘਰ ਦੇ ਵਿੱਚ ਇੱਕੋ ਇਕੱਲਾ ਹੀ ਮੈਂਬਰ ਹੁੰਦਾ ਹੈ ਵੀ ਉਹਨੇ ਸਾਰਾ ਬਾਹਰ ਅੰਦਰ ਦਾ ਵੀ ਦੇਖਣਾ, ਮੱਝਾਂ ਦਾ ਵੀ ਦੇਖਣਾ। ਜ਼ਿਆਦਾਤਰ ਹੁੰਦਾ ਜੀ ਆਪਾਂ ਨੂੰ ਭੈਣਾਂ ਨੂੰ ਮੇਨ ਪ੍ਰੋਬਲਮ ਚੁੱਲ੍ਹੇ ਦਾ, ਰੋਟੀ ਪਾਣੀ ਦਾ, ਬੱਚਿਆਂ ਦਾ ਖਾਣ ਦਾ। ਜਿਹੜੇ ਇਕੱਲੇ ਕਹਿ ਰਹੇ ਨੇ ਜੀ, ਉਹਨਾਂ ਨੂੰ ਘਰੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੇ ਕੋਈ ਭੈਣ ਬਿਮਾਰ ਹੋ ਜਾਂਦੀ ਹੈ। ਮੈਨੂੰ ਵੈਸੇ ਡਾਕਟਰ ਨੇ ਇਹੀ ਦੱਸਿਆ ਵੀ ਤੁਹਾਨੂੰ ਇਹ ਗੁਰਦੇ ਦੀ ਸੋਜ ਕਾਰਨ ਤੇ ਇਨਫੈਕਸ਼ਨ ਕਾਰਨ ਇਹ ਦਰਦ ਹੋ ਰਿਹਾ। ਬਾਕੀ ਜੇ ਤੁਹਾਨੂੰ ਕੋਈ ਪਤਾ ਹੋਵੇ, ਕੋਈ ਹੋਰ ਕਾਰਨ ਹੋ ਸਕਦਾ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੋਈ ਇਹਦਾ ਦੇਸੀ ਇਲਾਜ। ਸਵੇਰ ਦੇ ਦਵਾਈਆਂ ਤੇ ਪੂਰਾ ਜ਼ੋਰ ਹੈ, ਜਿੰਨੀਆਂ ਜਿੰਨੀਆਂ ਡਾਕਟਰ ਨੇ ਦੱਸਿਆ ਉਦੋਂ ਜ਼ਿਆਦਾ ਵੱਧ ਵੱਧ ਕੇ ਪਾਣੀ ਪੀ ਜਾਂਦੇ ਹਾਂ। ਦੇਖੋ ਹੁਣ 2-4 ਦਿਨਾਂ ਦੇ ਵਿੱਚ ਕਿੰਨਾ ਕੁ ਸੈੱਟ ਆਉਂਦਾ। ਫਲੀਆਂ ਲੈਣ ਚੱਲੀਏ ਆਪਾਂ। ਦੇਖੋ ਜੀ, 5 ਵੱਜ ਗਏ, 3 ਵਜੇ ਦਾ ਬੱਦਲ ਆਏ ਹੋਇਆ ਆਲੇ ਦੁਆਲੇ, ਗੇੜਾ ਦੇ ਕੇ ਮੁੜ ਜਾਂਦਾ ਜਿਵੇਂ ਸੈਰ ਕਰਨ ਆਉਂਦੇ ਹੁੰਦੇ ਨੇ। ਗਰਮੀ ਕਰ ਰੱਖੀ ਆ। ਇਹਨਾਂ ਨੂੰ ਕੀ ਹੋ ਗਿਆ, ਮੱਚੀ ਜਾਂਦੀਆਂ ਨੇ? ਇਹਨੂੰ ਆਟਾ ਥੋੜਾ ਪਾਇਆ ਦੀ ਓਏ।
ਪਵਾ ਤਾ ਸੁਨਾਮੀ? ਸੁਨਾਮੀ। ਆਈਂ ਗੁੰਮ ਜਾ। ਹਾਏ। ਹਾਂ, ਤਾਂ ਖੇਤ ਜਾਣਾ। ਫਲੀਆਂ, ਫਲੀਆਂ ਹੈਗੀਆਂ ਖੇਤ? ਹਾਏ, ਉਹ ਕੱਲ੍ਹ ਤੋੜਨ ਜਾਣਾ ਤੀ, ਜਾਈ ਨਹੀਂ ਗਿਆ। ਆ ਜਾ ਚੱਲੀਏ। ਆ ਜਾ। ਮੇਰਾ ਤੁਰਨ ਦਾ ਤਰੀਕਾ ਚੇਂਜ ਹੋ ਗਿਆ, ਬੁੜ੍ਹੀ ਹੋ ਗਈ। ਇੱਧਰੋਂ ਸਿੱਧਾ ਹੀ ਨਹੀਂ ਹੋਇਆ। ਮੱਸਰ ਕਿੰਨਾ ਆ ਗਿਆ। ਆ ਗੇਟ ਨਹੀਂ ਲਾਇਆ। ਹਾਂ। ਕਿੰਨਾ ਆ ਗਿਆ ਪਿੰਦਰਾ?
ਮੱਸਰ ਹੀ ਆ।
ਹਾਏ। ਕਹਿੰਦੇ। ਵੀ ਤੋੜ ਦੀ। ਆਹ ਹਵਾ ਨਾਲ ਆਏਗਾ। ਤੜਕੇ ਤੋੜਨ ਜਾਇਆ ਹੀ ਨਹੀਂ ਗਿਆ, ਉਦੋਂ ਬਜਾ
ਤੋਤੇ ਖਰਾਬ ਕਰ ਦਿੰਦੇ ਨੇ।
ਛੇਤੀ ਆਇਆ ਕਰੋ, ਆਪਾਂ ਵੀ ਬਾਹਲੀਆਂ ਇਕੱਠੀਆਂ ਕਰਕੇ ਤੋੜ ਜਾਮਣਾ ਨਿਬੜ ਗਿਆ ਕੰਮ, ਹੁਣ ਅਮਰੂਦਾਂ ਦਾ ਚੱਲੀ ਆ। ਚਲੋ ਜੀ, ਟਾਈਮ 6:30 ਹੋ ਗਏ। ਭਾਂਡੇ ਭੂੰਡੇ ਮਾਂਜ ਤੇ ਮੈਂ ਰਸੋਈ ਸਾਫ਼ ਕਰਤੀ। ਰਸਪ੍ਰੀਤ ਤੇ ਪਿੰਦਰ ਨੇ ਫਲੀਆਂ ਚੀਰਤੀਆਂ ਵਿਚਾਰੇ, ਹੁਣ ਇਹੀ ਲੱਗੇ ਪਏ ਨੇ। ਮੈਂ ਹੌਲੀ ਹੌਲੀ ਬਸ ਇਹਨੂੰ ਖੜੀ ਖੜੀ ਇੱਥੇ ਤੜਕਾ ਲਾ ਦੂੰਗੀ ਤੇ ਆਟਾ ਉਹ ਗੁੰਨ ਦੂੰਗੀ। ਜੇ ਤਾਂ ਮੈਂ ਉਦੋਂ ਤੱਕ ਸਰੀਰ ਠੀਕ ਰਿਹਾ ਤਾਂ ਰੋਟੀ ਬਣਾ ਦੂੰਗੀ, ਨਹੀਂ ਉਹਨੂੰ ਆਪ ਨੂੰ ਬਣਾਉਣੀ ਪਊਗੀ। ਤੇ ਬਹੁਤ ਔਖਾ, ਮੇਰੇ ਤਾਂ ਕੰਨ ਬੰਦ ਹੋਏ ਪਏ ਨੇ, ਬੌਲੇ ਹੋਏ ਪਏ ਨੇ, ਪਤਾ ਨਹੀਂ ਲੱਗਦਾ, ਐਂ ਲੱਗਦਾ ਮੈਂ ਕਿੱਥੇ ਜੇ ਫਿਰੀ ਜਾਂਦੀ ਹਾਂ। ਸਾਹ ਕੰਨਾਂ ਤੋਂ ਸੁਣ ਹੀ ਨਹੀਂ ਰਿਹਾ ਕੁਛ, ਦਵਾਈਆਂ ਖਾ ਖਾ ਕੇ ਇੰਨੇ ਬੌਲੇ ਹੋ ਗਏ। ਚਲੋ ਜੀ, ਦਾਲ ਮੈਂ ਰੱਖਤੀ, ਤੜਕਾ ਲਾਤਾ ਹੌਲੀ ਹੌਲੀ ਬਸ ਐਦਾਂ ਹੀ ਪਿਆਜ਼ ਭੁੰਨ ਕੇ ਖੜੀ ਖੜੀ ਨੇ। ਕੀ ਕਰੀਏ, ਢਿੱਡ ਭਰਨ ਦੀਆਂ ਗੱਲਾਂ ਨੇ ਹੁਣ ਤਾਂ। ਮੈਂ ਤਾਂ ਨਾ ਮੰਜੇ ਤੇ ਪਿਆ ਜਾਂਦਾ, ਨਾ ਬੈੱਡ ਤੇ ਪਿਆ ਜਾਂਦਾ, ਨਾ ਇੱਥੇ ਗੱਦਿਆਂ ਤੇ ਪਿਆ ਜਾਂਦਾ ਹੈ। ਢੂਹੀ ਸਰੀਰ ਆਕੜਿਆ ਪਿਆ। ਐਤਕੀ ਤਾਂ ਮੈਂ ਪਹਿਲਾਂ ਹੀ ਮਸੀਂ ਜਾ ਰਹੀ ਸੀ, ਮੈਨੂੰ ਪਤਾ ਸੀ ਮਹਿੰਗਾ ਪਊਗਾ ਚੰਡੀਗੜ੍ਹ ਜਾਣਾ। ਚੰਡੀਗੜ੍ਹ ਦੇ ਚੱਕਰ ਚੱਕਰ 'ਚ ਮੈਂ ਤਾਂ ਆਹ ਵੀ ਵਾਧਾ ਵਧਾ ਲਿਆ। ਹੁਣ ਮੈਂ ਤਾਂ ਐਂ ਰਹਿ ਗਈ ਵੀ ਇਹ ਮੇਰੀ ਲੱਤ ਕਰਕੇ ਢੂਹੀ 'ਚ ਦਰਦ ਹੋ ਰਿਹਾ।
ਸੁੰਨ ਹੋਇਆ ਪਿਆ ਸਾਰਾ। ਜੇ ਤਾਂ ਕੋਈ ਜ਼ਿਆਦਾ ਤੇਜ਼ ਦਵਾਈ ਲੈ ਲੈਂਦੇ ਹਾਂ ਤਾਂ ਸਾਰਾ ਸਰੀਰ ਸੁੰਨ ਹੈ, ਕੁਛ ਨਹੀਂ ਪਤਾ ਲੱਗਦਾ, ਬਸ ਇੱਕ ਤੁਰੇ ਫਿਰਦੇ ਆ, ਮਾੜੀ ਮੋਟੀ ਉਹ ਹੁੰਦੀ ਹੈ। ਜੇ ਨਹੀਂ ਲੈਂਦੇ ਫਿਰ ਊਂ ਹੱਡ ਹੱਡ ਟਸਕਦਾ। ਮੈਂ ਤਾਂ ਇੰਨਾ ਭੈੜਾ ਬੁਖਾਰ ਪਹਿਲੀ ਵਾਰ ਦੇਖਿਆ, ਮੈਨੂੰ ਕਦੇ ਇੰਨਾ ਤੇਜ਼ ਬੁਖਾਰ ਨਹੀਂ ਚੜ੍ਹਿਆ ਤੀ। ਹਾਏ, ਇੱਕ ਮੈਂ ਪਾਸੇ ਨੇ ਔਖੀ ਕਰ ਰੱਖੀ ਹੈ, ਜੇ ਮੈਂ ਇੱਧਰੋਂ ਵੀ ਐ ਪਾਸਾ ਲੈਂਦੀ ਹਾਂ, ਬਹੁਤ ਔਖਾ ਹੁੰਦਾ। ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਇਹਦਾ ਕੋਈ ਇਲਾਜ ਹੱਲ। ਅਸੀਂ ਮਸਾਂ ਖੇਤੋਂ ਹੌਲੀ ਹੌਲੀ ਫਲੀਆਂ ਤੋੜ ਕੇ ਲਿਆਏ। ਪਤਾ ਮੈਂ ਜਾ ਕੇ ਬੈਠ ਹੀ ਗਈ ਸੀ, ਬੱਚਿਆਂ ਨੂੰ ਐ ਹੁੰਦਾ ਵੀ ਜੇ ਕੋਈ ਸਾਡੇ ਨਾਲ ਜਾਵੇ। ਤੋੜੀਆਂ ਤਾਂ ਪਿੰਦਰ ਤੇ ਪੀਤੀ ਨਹੀਂ ਤੀ, ਹੈ ਤਾਂ ਮੋਟੀਆਂ ਮੋਟੀਆਂ ਤੋੜ ਕੇ ਲਿਆਏ ਇੱਕ ਬਾਲਟੀ ਜੀ, ਬਾਕੀ ਛੱਡੇ। ਪੀਤੀ ਕਹਿੰਦੀ ਬਸ ਆਪਦੇ ਜੋਗੀਆਂ ਲੈ ਚੱਲੋ, ਗਰਮੀ ਹੈ ਨਾ, ਔਖਾ ਹੋ ਜਾਂਦਾ ਜਵਾਕਾਂ ਨੂੰ ਵੀ। ਹੁਣ ਇਹਨਾਂ ਨੇ ਲੱਗ ਲਗਾ ਕੇ ਚੀਰ ਲਈਆਂ, ਮੈਂ ਖੜੀ ਖੜੀ ਨੇ ਤੜਕਾ ਲਾਤਾ, ਆਟਾ ਗੁੰਨ ਦੂਗੀ ਉਹ, ਜੇ ਮੇਰਾ ਹਿੰਮਤ ਪਈ ਮੈਂ ਰੋਟੀ ਬਣਾ ਦੂੰਗੀ, ਨਹੀਂ ਉਸੇ ਨੂੰ ਬਣਾਉਣੀ ਪਊਗੀ। ਸਾਰਾ ਦਿਨ ਹਸਪੀਟਲ 'ਚ ਬੋਤਲਾਂ ਲਵਾਈ ਗਏ, ਬਾਹਾਂ ਨਾੜ ਦੁਖੀ ਜਾਂਦੀ ਹੈ। ਪਰ ਮੈਨੂੰ ਸੋ ਟੈਨਸ਼ਨ ਹੈ ਜੇ ਰਾਤ ਦੀ ਵੀ ਆ ਵੀ ਜੇ ਰਾਤ ਨੂੰ ਫੇਰ ਇਹੀ ਕੁਛ ਹੋ ਗਿਆ ਫਿਰ ਕੀ ਕਰਾਂਗੇ। ਪਤਾ ਬਿਮਾਰੀ ਆ ਤਾਂ ਮਿੰਟ ਦੇ ਹਿਸਾਬ ਨਾਲ ਜਾਂਦੀ ਹੈ ਜੀ, ਜਾਂਦੀ ਦਿਨਾਂ ਦੇ ਹਿਸਾਬ ਨਾਲ ਹੈ। ਕੱਲ੍ਹ ਇੱਕ ਦਿਨ ਸਵੇਰੇ ਬੁਖਾਰ ਚੜ੍ਹ ਕੇ ਮੈਨੂੰ ਕੱਲ੍ਹ ਤੇ ਅੱਜ ਤਾਂ ਬੁਖਾਰ, ਅੱਜ ਤਾਂ ਨਾਲੇ ਸਾਰਾ ਦਿਨ ਆਪਣਾ ਹਸਪੀਟਲ 'ਚ ਹੀ ਲੰਘ ਗਿਆ। ਤੇ ਕੱਲ੍ਹ ਦੇ ਬੁਖਾਰ ਨੇ ਮੈਂ ਇੰਨੀ ਜ਼ਿਆਦਾ ਝੰਜੋੜ ਕੇ ਰੱਖਤੀ, ਪਰ ਮੈਨੂੰ ਐਂ ਜਾਂ ਕਦੇ ਠੰਡ ਦਾ ਬੁਖਾਰ ਨਹੀਂ ਚੜ੍ਹਿਆ ਤੀ, ਪਹਿਲੀ ਵਾਰ ਚੜ੍ਹਿਆ ਤੀ, ਪਹਿਲੀ ਵਾਰੀ ਕੰਨਾਂ ਨੂੰ ਹੱਥ ਲੱਗ ਗਏ। ਚਲੋ ਜੀ, ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਮੈਂ ਸੂਟਾਂ ਦਾ ਬਲੌਗ ਹੈ ਜਿਹੜੇ ਸੂਟਾਂ ਦੀ ਵੀਡੀਓ ਸ਼ੂਟ ਕਰ ਲਾਂ, ਬਹੁਤ ਦਿਨ ਹੋ ਗਏ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਥੇ ਕਿਹੜਾ ਏਸੀ ਚੱਲਦਾ, ਜੇ ਤੁਹਾਨੂੰ ਚਲਾ ਲਓ, ਬਾਹਰ ਤਾਂ ਗਰਮੀ।